ਇਹ ਭੈਣ ਨੇ ਵੀ ਆਪਣੇ ਬੱਚੇ ਨੂੰ ਜਦੋਂ ਲੈ ਕੇ ਆਉਂਦੀ ਸੀ ਨਾ, ਇੱਕ ਸੈਕਿੰਡ ਲਈ ਵੀ ਨਹੀਂ ਟਿਕਦੇ, ਇੱਕ ਸੈਕਿੰਡ ਲਈ ਵੀ।
ਇਹ ਸੋਚੋ ਕਿ ਤਿੰਨ ਤਿੰਨ ਜਣੇ ਹੁੰਦੇ ਸੀ ਨਾਲ।
ਤਿੰਨ ਜਾਣੇ ਫੜ ਕੇ ਲਿਆਉਂਦੇ ਸੀ ਤੇ ਮਤਲਬ ਅਸੀਂ ਵੀ ਦੇਖ ਕੇ ਹੈਰਾਨ ਸੀ ਵੀ ਇਹ ਕਿਵੇਂ ਕੁੱਟ ਖਾਂਦੀ ਆ, ਕਿਵੇਂ ਸਾਂਭਦੀ ਆਪਦੇ ਬੱਚੇ ਨੂੰ। ਦਿਨ ਰਾਤ ਜਦ ਤੱਕ ਇੰਜੈਕਸ਼ਨ ਨਹੀਂ ਸੀ ਲਾਉਂਦੇ ਤਾਂ ਨਹੀਂ ਸੌਂਦੇ ਸੀ, ਜਾਂ ਜਿੰਨਾ ਤੱਕ ਗੋਲੀ ਨਹੀਂ ਸੀ ਦਿੰਦੇ ਤਾਂ। ਜੇ ਸੌਂ ਗਏ ਤਾਂ ਹੀ ਮਾੜੀ ਜਿਹੀ ਰੈਸਟ ਆ, ਜੇ ਨਹੀਂ ਸੁੱਤਾ ਤਾਂ ਬਸ ਭੱਜੀ ਜਾਣਾ, ਭੱਜੀ ਜਾਣਾ, ਬੰਨ੍ਹ ਕੇ ਲੈ ਕੇ ਆਈ ਸੀ। ਆਉਂਦੀ ਵੀ ਇਹ ਭੈਣ ਨੇਪਾਲ ਦੇ ਬਾਰਡਰ ਤੋਂ ਆ ਬਿਲਕੁਲ। ਕਿਹੜਾ ਪਿੰਡ ਆ ਭੈਣੇ?
ਤਕੋਨੀ।
ਤਕੋਣੀ। ਜ਼ਿਲ੍ਹਾ ਕਿਹੜਾ?
ਲਖੀਮਪੁਰ ਡਿਸਟ੍ਰਿਕਟ।
ਲਖੀਮਪੁਰ ਡਿਸਟ੍ਰਿਕਟ ਆ, ਨੇਪਾਲ ਕੇ ਨੇਪਾਲ ਦੇ ਬਾਰਡਰ ਦੇ, ਬਿਲਕੁਲ ਬਾਰਡਰ ਤੇ ਨੇਪਾਲ ਦੇ ਤੇ ਰਹਿੰਦੀ ਹੈ ਭੈਣ।
ਬਿਲਕੁਲ ਬਾਰਡਰ ਤੇ ਹੈ।
ਤੇ ਉੱਥੋਂ ਪਰ ਇਹਨੇ ਵੀ ਇੱਕ ਸਿਦਕ ਰੱਖਿਆ, ਕੋਈ ਕੈਂਪ ਮਿਸ ਨਹੀਂ ਕੀਤਾ ਕਦੇ ਵੀ। ਇਹਨੇ ਐ ਨਹੀਂ ਕਿਹਾ ਵੀ ਮੈਂ ਆ ਨਹੀਂ ਸਕਦੀ ਵੀਰੇ।
ਬਾਕੀ ਵੀਰ ਜੀ, ਤੁਹਾਡਾ ਹੀ ਬਹੁਤ ਸਪੋਰਟ ਮਿਲਿਆ।
ਨਹੀਂ, ਉਹਦੀ ਕਿਰਪਾ ਭੈਣੇ, ਉਹਦੀ ਕਿਰਪਾ।
ਸਹੀ ਗੱਲ ਹੈ। ਨਹੀਂ, ਮੈਂ ਕਈ ਵਾਰੀ ਬਹੁਤ ਤੰਗ ਸੀ
ਤੂੰ ਆਪਣੇ ਬੱਚੇ ਨੂੰ ਠੀਕ ਕਰ ਲਿਆ ਭੈਣ, ਇਹੀ ਬਹੁਤ ਵੱਡੀ ਗੱਲ ਤੇਰੀ ਕਰਕੇ ਹੋਇਆ।
ਮੈਂ ਦੇਖੋ, ਤੁਹਾਡੇ ਕਰਕੇ ਹੁੰਨੀ ਆ ਇੱਥੇ। ਤੁਸੀਂ ਮੈਨੂੰ ਸਪੋਰਟ ਕੀਤਾ, ਆਉਣ ਦਾ ਕਿਰਾਇਆ, ਚਲੋ ਬਹੁਤ ਮੈਂ ਨਹੀਂ ਬਹੁਤ ਮਿਹਰਬਾਨੀ।
ਅਸੀਂ ਕੌਣ ਆ ਕਿਰਾਇਆ ਦੇਣ ਵਾਲੇ ਭੈਣ, ਹਨਾ?
ਨਹੀਂ ਨਹੀਂ, ਬਹੁਤ ਮਿਹਰਬਾਨੀ ਉਸ ਚੀਜ਼ ਦੀ।
ਦੇਣ ਵਾਲਾ ਉਹ ਆ ਕਿਰਾਏ।
ਨਹੀਂ ਤੇ ਇੰਨੀ ਦੂਰੋਂ ਆਉਣਾ ਜਾਣਾ ਬਹੁਤ ਔਖਾ ਹੁੰਦਾ।
ਕੱਲੀ ਆ ਇਹ ਭੈਣ, ਆਪਣੇ ਬੱਚੇ ਵਾਸਤੇ ਇੱਕ ਮਾਂ ਕੀ ਕੁਛ ਕਰ ਸਕਦੀ ਆ, ਉਹ ਇਸ ਭੈਣ ਤੋਂ ਆਪਾਂ ਸਿੱਖਿਆ ਲੈ ਸਕਦੇ ਆ। ਅੱਜ ਦਾ ਕੈਂਪ ਗੁਰੂ ਕੇ ਲੰਗਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਆ ਜੀ। ਠੰਡ ਵੀ ਬਹੁਤ ਆ, ਠੰਡ ਨੂੰ ਦੇਖਦੇ ਆ ਅਸੀਂ ਇਹ ਡਰਮ ਕੱਟ ਕੇ ਇੱਥੇ ਇਹਨਾਂ ਦੇ ਵਿੱਚ ਲੱਕੜਾਂ ਪਾ ਕੇ ਤੇ ਇੱਥੇ ਥੋੜਾ ਸੇਕਣ ਦਾ ਨਿੱਘ ਦਾ ਪੰਜ ਛੇ ਥਾਵਾਂ ਤੇ ਡਰਮ ਲਾਏ ਹੋਏ ਨੇ, ਕਿਉਂਕਿ ਬੜੀ ਦੂਰੋਂ ਆਉਂਦੇ ਨੇ ਬੱਚੇ ਸਾਡੇ ਕੋਲੇ, ਮਾਵਾਂ ਬੜੀ, ਕੋਈ ਫਿਰੋਜ਼ਪੁਰ ਤੋਂ, ਕੋਈ ਜਲੰਧਰ, ਕੋਈ ਪਟਿਆਲੇ ਤੋਂ, ਪੰਜਾਬ ਦੇ ਤਾਂ ਆਉਂਦੇ ਹੀ ਆਉਂਦੇ ਨੇ, ਹੁਣ ਹਰਿਆਣੇ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਯੂਪੀ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਐਮਪੀ ਤੋਂ, ਇਹਨਾਂ ਸਟੇਟਾਂ ਤੋਂ ਵੀ ਸਾਡੇ ਕੋਲੇ ਮਰੀਜ਼ ਦਵਾਈਆਂ ਲੈਣ ਆਉਂਦੇ ਨੇ। ਕੀ ਹੋ ਗਿਆ ਸੌਰਵ? ਗੌਰਵ, ਗੌਰਵ ਕਿਵੇਂ ਆ? ਮਾਰਿਆ ਬਾਪੇ ਨੇ? ਉਹ ਕੋਈ ਨਾ ਗੌਰਵ, ਕੁੱਟਾਂਗੇ ਬਾਪੇ ਨੂੰ, ਕੁੱਟਾਂਗੇ। ਬਾਕੀ ਸਾਡੇ ਬਜ਼ੁਰਗ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਆਪਣੀ ਜਾਨ ਦਾਅ ਤੇ ਲਾਈ ਬੈਠੇ ਆ, ਜਿਨ੍ਹਾਂ ਨੇ ਭੁੱਖ ਹੜਤਾਲ ਕੀਤੀ ਹੋਈ ਆ, ਉਹਨਾਂ ਨੂੰ ਅਸੀਂ ਸਮਰਥਨ ਦਿੰਨੇ ਆ, ਉਹਨਾਂ ਦਾ ਸਮਰਥਨ ਕਰਦੇ ਆ। ਸਾਡੇ ਕਿਸਾਨ ਵੀਰਾਂ ਨੂੰ, ਸਾਡੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਅਪੀਲ ਕਰਦੇ ਆ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਉੱਥੇ ਪਹੁੰਚੀਏ ਖਨੌਰੀ ਬਾਰਡਰ ਤੇ, ਉੱਥੇ ਜਾ ਕੇ ਆਪਾਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਉਹਨਾਂ ਦਾ ਸਾਥ ਦੇਈਏ।
ਜਗਜੀਤ ਸਿੰਘ ਡੱਲੇਵਾਲ ਜੀ ਇੱਕ ਬੜੇ ਸੁਲਝੇ ਹੋਏ ਸਿਆਣੇ ਕਿਸਾਨ ਲੀਡਰ ਨੇ, ਉਹਨਾਂ ਦੀ ਬੜੀ ਲੋੜ ਆ ਸਾਨੂੰ, ਬੜੀ ਅਗਾਂਹ ਵਧੂ ਸੋਚ ਵਾਲੇ ਉਹ ਲੀਡਰ ਨੇ। ਅੱਜ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠੇ ਆ ਕਿੰਨੇ ਦਿਨ ਹੋ ਗਏ ਆ, ਉਹਨਾਂ ਦਾ ਸਰੀਰ ਅੱਧਾ ਰਹਿ ਗਿਆ ਵਾ ਸੁੱਕ ਕੇ, ਤੇ ਸਰਕਾਰਾਂ ਪਤਾ ਨਹੀਂ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀਆਂ। ਪਰ ਸਾਡੀ ਬੇਨਤੀ ਆ ਸਾਡੇ ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ ਵੀ ਭਰਾਵੋ ਤੇ ਭੈਣੋ, ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਕੇ ਇਹ ਅੰਨ੍ਹੀ ਬੋਲੀਆਂ ਸਰਕਾਰਾਂ ਦੇ ਕੰਨਾਂ ਦੇ ਵਿੱਚ ਤੁਹਾਡੀ ਆਵਾਜ਼ ਜਾਵੇ, ਤੁਹਾਡੀ ਆਵਾਜ਼ ਜਿਹੜੀ ਉਹਨਾਂ ਦੇ ਕੰਨਾਂ 'ਚ ਗੂੰਜੇ, ਤਾਂ ਹੀ ਉਹ ਡੱਲੇਵਾਲ ਸਾਹਿਬ ਦੀਆਂ ਸ਼ਰਤਾਂ ਮੰਨਣਗੇ, ਤਾਂ ਹੀ ਕਿਸਾਨਾਂ ਦਾ ਜਿਹੜਾ ਹੱਕ ਆ ਉਹ ਮਿਲੂਗਾ। ਤੇ ਕਿਸਾਨ ਵੀਰਾਂ ਤੇ ਭੈਣਾਂ ਨੂੰ ਬੇਨਤੀ ਆ ਵੀ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਪੋਰਟ ਕਰੀਏ ਵੱਧ ਤੋਂ ਵੱਧ। ਇਹ ਮੇਰੀ ਅਪੀਲ ਆ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ। ਤੇ ਇਹ ਕੈਲੰਡਰ ਅਸੀਂ ਵੀਹ ਸੌ ਪੱਚੀ ਦਾ ਕੈਲੰਡਰ ਜਾਰੀ ਕਰ ਰਹੇ ਹਾਂ, ਤੇ ਇਸ ਕੈਲੰਡਰ ਦੇ ਵਿੱਚ ਸਾਡੇ ਪਰਿਵਾਰ ਦੀ ਤਸਵੀਰ ਆ, ਜਿਵੇਂ ਤੁਸੀਂ ਦੇਖਦੇ ਹੋ। ਥੋੜਾ ਨੇੜੇ ਕਰਕੇ ਦਿਖਾ ਦੇ ਤਸਵੀਰ ਪੁੱਤ। ਤੇ ਇਹ ਪੂਰੇ ਪਰਿਵਾਰ ਨੂੰ ਅਸੀਂ ਕੋਸ਼ਿਸ਼ ਕੀਤਾ ਕੈਮਰੇ ਦੇ ਵਿੱਚ ਪਰੋਣ ਦੇ ਲਈ। ਇਹ ਉਹ ਮੈਂਬਰ ਨੇ ਜਿਹੜੇ ਬੈਠ ਸਕਦੇ ਸੀਗੇ, ਜਿਨ੍ਹਾਂ ਦੀਆਂ ਤਸਵੀਰਾਂ ਦੇ ਵਿੱਚ, ਜਿਨ੍ਹਾਂ ਨੂੰ ਤੁਸੀਂ ਤਸਵੀਰਾਂ 'ਚ ਦੇਖਦੇ ਹੋ, ਜਿਹੜੇ ਮੰਜਿਆਂ ਤੇ ਪਏ ਨੇ ਜਾਂ ਜਿਹੜੇ ਹਸਪਤਾਲ 'ਚ ਦਾਖਲ ਸੀ ਚਾਲੀ ਬਿਆਲੀ ਮਰੀਜ਼, ਜਾਂ ਜਿਹੜੇ ਇੰਨੇ ਕੀ ਸੱਤਰ ਕੁ ਮੰਦੇ ਮੰਜੇ ਤੇ ਪਏ ਹੀ ਆ, ਬੈਠ ਵੀ ਨਹੀਂ ਸਕਦੇ, ਉਹਨਾਂ ਉਹਨਾਂ ਨੂੰ ਛੱਡ ਕੇ ਬਾਕੀ ਸਾਡੇ ਪਰਿਵਾਰ ਦੇ ਲਗਭਗ ਸਾਰੇ ਮੈਂਬਰ ਆ ਜਿਹੜੇ ਉਹ ਇਸ ਫੋਟੋ ਦੇ ਵਿੱਚ ਕੈਦ ਕੀਤੇ ਗਏ ਨੇ। ਤੇ ਇਹ ਕੈਲੰਡਰ ਵੀ ਅਸੀਂ ਆਪਣੇ ਜਿੰਨੇ ਵੀ ਅੱਜ ਇੱਥੇ ਭੈਣ ਭਰਾ ਵਿਜ਼ਟਰ ਆਉਂਦੇ ਨੇ ਜਾਂ ਕੋਈ ਹੋਰ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਉਹਨਾਂ ਨੂੰ ਦਿੰਨੇ ਆ।
ਆਇਆ ਬੱਚੇ ਬੱਚੇ।
ਕੋਈ ਨਾ, ਤੁਹਾਨੂੰ ਦੱਸਦੇ, ਸਾਰਾ ਗਾਈਡ ਕਰਨਗੇ ਉਹ ਭੈਣ ਜੀ ਨੂੰ। ਇਹ ਤੁਹਾਨੂੰ ਮਿਲ ਲਏ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ। ਹਾਂਜੀ, ਕਿਵੇਂ ਹੈ ਜੀ?
ਬਾਬਾ ਜੀ, ਉਹ ਫੇਰ ਉਵੇਂ ਹੀ ਹੋ ਗਿਆ ਰੁਪਿੰਦਰ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦੀ ਨੂੰ?
ਵਾਹਵਾ ਟਾਈਮ ਹੋ ਗਿਆ ਜੀ ਦਵਾਈ ਚੱਲਦੀ ਨੂੰ। ਉਹਦੇ ਇੱਥੇ ਸੰਗਲ ਲਾ ਕੇ ਲੈ ਕੇ ਆਏ ਸੀ ਨਾ।
ਹਾਂਜੀ।
ਤੇ ਉਹ ਦੁਬਾਰਾ ਫੇਰ ਹੋ ਗਿਆ।
ਅੱਛਾ, ਇਹਨਾਂ ਦੀ ਨਹੀਂ ਦਵਾਈ, ਕਿਸੇ ਹੋਰ ਦੀ ਆ। ਕਿੱਥੇ ਆ ਹੁਣ ਉਹ?
ਆਵੇ ਲੈ ਕੇ ਆਏ ਹਾਂ ਅਸੀਂ ਗੱਡੀ ਹਾਂਜੀ।
ਕਿੱਥੇ? ਮਿਲਾਇਓ ਮੈਨੂੰ। ਮਿਲਾਇਓ। ਹਾਂਜੀ ਵੀਰੇ, ਕਿਵੇਂ? ਸਤਿ ਸ਼੍ਰੀ ਅਕਾਲ। ਹੋਰ ਮਾਂ ਤਕੜੇ ਹੋ?
ਵੀਰ ਜੀ, ਨਹੀਂ, ਡਾਕਟਰ ਨੇ ਕਿਹਾ ਕਿ ਤੁਸੀਂ ਨਾ ਠੀਕ ਨਹੀਂ ਹੋ ਰਹੇ, ਤੁਹਾਨੂੰ ਮੈਂ ਐਡਮਿਟ ਕਰਨਾ ਹੈ, ਹੁਣ ਸਵੇਰੇ ਜਲਦੀ ਆਣਾ।
ਠੀਕ ਹੈ, ਕੋਈ ਨੀ, ਆਪਾਂ ਮਿਲ ਕੋਈ ਨੀ, ਭੇਜ ਦਾਂਗੇ, ਕੋਈ ਨੀ।
ਅੱਜ ਕਰਨਗੇ। ਮੈਨੂੰ ਕਿਸੇ ਨਾਲ ਭੇਜ ਦਿਓ।
ਪਹਿਲਾਂ ਤੁਸੀਂ ਕੰਮ ਕਰਾ ਲਓ ਆਪ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ ਜੀ?
ਥੋੜੀ ਸੇਵਾ ਤੀ ਦੇ ਲਈ ਪੁਰਾਣੇ ਕੱਪੜੇ ਉਹ।
ਠੀਕ ਹੈ ਵੀਰ ਜੀ, ਉੱਥੇ ਅੰਦਰ ਸਾਹਮਣੇ ਦਫ਼ਤਰ 'ਚ ਦੇ ਦਿਓ ਜਾ ਕੇ। ਬਾਪੂ ਤਕੜਾ ਕਾਹ ਤੋਂ ਮਰਨਾ ਤੂੰ ਯਾਰ, ਕੀ ਗੱਲਾਂ ਕਰਦਾ?
ਕੁੜੀਆਂ ਕੁੜੀਆਂ ਨੂੰ ਕੁੜੀਆਂ ਨੂੰ ਇੱਥੇ ਤੁਸੀਂ ਸਾਹਮਣੇ।
ਕਿੱਥੇ ਆ ਕੁੜੀਆਂ ਹੁਣ? ਹੁਣ ਤਾਂ ਠੀਕ ਆ, ਅੱਜ ਤਾਂ ਮੈਂ ਦੇਖਿਆ ਵਧੀਆ ਕੱਪੜੇ ਪਾਏ ਹੋਏ ਆ, ਠੀਕ ਠਾਕ ਆ। ਹੈ ਤੈਨੂੰ ਮੈਂ ਕੱਪੜੇ ਦਿੱਤੇ ਪਿਛਲੀ ਵਾਰੀ, ਟੋਪੀ ਟਾਪੀ ਦਿੱਤੀ, ਟੋਪੀ ਕਿਤੇ ਸਿੱਟਿਆ ਹੈ?
ਅਗਲੀ ਵਾਰ
ਟੋਪੀ ਲੈ ਕੇ ਰੱਖਿਆ ਕਰ, ਠੰਡ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿੰਨਾ ਜਿੰਨਾ
ਕਾਫੀ ਫਰਕ ਹੈ ਵੀਰ ਜੀ।
ਠੀਕ ਹੈ ਜੀ, ਅੱਗੇ ਨਾਲੋਂ ਬਹੁਤ ਜ਼ਿਆਦੇ।
ਜਿੰਨਾ ਚਲਾ ਖਾਈ।
ਚਲੋ ਮਹਾਰਾਜ,
ਅਗਲੀ ਵਾਰ ਕਹਿੰਦੇ ਚੱਕ ਲਾਵਾਂਗੇ।
ਵਾਹਿਗੁਰੂ ਜੀ ਖਾਲਸਾ।
ਕੋਈ ਨਾ ਕੋਈ, ਸਤਿ ਸ਼੍ਰੀ ਅਕਾਲ।
ਇਹ ਤੇ ਤੁਰ ਨਹੀਂ ਹੁੰਦਾ ਜੀ, ਲੱਤ ਬਹੁਤ ਦਰਦ ਹੋਣ ਲੱਗ ਗਈ।
ਅੱਛਾ ਜੀ, ਕੋਈ ਨਾ, ਮੈਂ ਦਿਖਾ ਲੈਂਦੇ ਆਪਾਂ, ਚੈੱਕ ਕਰਾ ਲੈਂਦੇ ਹਾਂ ਹਨਾ।
ਹਾਂਜੀ ਹਾਂਜੀ, ਜਾਣੀ ਅੱਗੇ ਹਾਂਜੀ ਘੱਟ ਬੋਲਦਾ, ਅੱਗੇ ਨਾਲੋਂ ਫਰਕ ਹੈ, ਜਿਹੜੀ ਲੱਤ ਤੇ ਜਮਾਂ ਹੀ ਤੁਰ ਹੁੰਦਾ ਹੁਣ ਤੇ।
ਲੱਤ ਫਿਜ਼ੀਓਥੈਰੇਪੀ ਵਾਲੇ ਡਾਕਟਰ ਨੂੰ ਦਿਖਾ ਲਾਂਗੇ। ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰਾਂਗੇ।
ਹਾਂਜੀ, ਆਹ ਸਾਰੀ ਲੱਤ ਦੀ ਬਹੁਤ ਤਕਲੀਫ ਹੈ, ਬਹੁਤ ਔਖਾ ਲੈ ਕੇ ਆਏ।
ਕੋਈ ਨਾ ਮਾਂ, ਕੋਈ ਆਪਾਂ ਦਿਖਾ ਲੈਂਦੇ ਲੱਤ।
ਹਾਂਜੀ, ਕਰਦੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ ਸਤਿ ਸ੍ਰੀ ਅਕਾਲ। ਮੈਂ ਸ਼ੁੱਕਰਵਾਰ ਵੀ ਆਈ ਸੀ ਲੈ ਕੇ, ਬਹੁਤ ਸ਼ੀਸ਼ੇ ਭੰਨ ਤੇ ਦੋਵੇਂ ਚੱਪਲਾਂ ਚੱਕ ਲਗਾ, ਮੇਰਾ ਸਿਰ ਭੰਨਣ ਵਾਸਤੇ ਬਹੁਤ ਜ਼ਿਆਦਾ।
ਹੋਰ ਮਾਂ? ਹਾਂ ਵੀ ਕਿਵੇਂ ਆ? ਫੇਰ ਤੂੰ ਕੁੱਟਮਾਰ ਕਰਨ ਲੱਗ ਗਿਆ ਬੇਬੇ ਨਾਲ? ਆਹ ਤੇ ਬੇਬੇ ਕੀ ਕਹੀ ਜਾਂਦੀ ਆ?
ਤੂੰ ਮੇਰੀ ਮਾਂ ਨਹੀਂ, ਮੈਂ ਤੇਰਾ ਪੁੱਤ ਨਹੀਂ। ਦੋਵੇਂ ਚੱਪਲਾਂ ਚੱਕ ਲਾਂ ਸਿਰ।
ਐਂ ਕਾਹਤੋਂ ਕਹਿੰਦਾ ਤੂੰ?
ਰਾਤ ਬਾਹਲੀ ਹੋ ਗਈ ਸੀਗੀ।
ਤੂੰ ਬੇਬੇ ਨੂੰ ਗਲਤ ਗੱਲਾਂ ਕਰਦਾ।
ਬਹੁਤ ਕਰਦਾ ਜੀ, ਬਹੁਤ ਜ਼ਿਆਦਾ। ਲੋਕਾਂ ਦੀਆਂ ਕੁੜੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀ ਜਾਂਦਾ ਜੀ ਐਵੇਂ ਲੋਕਾਂ ਦੀਆਂ ਨੂੰ।
ਉਹ ਠੰਡ ਹੈ ਨਹੀਂ ਸੀਗੀ ਰਾਤ।
ਮਲੋਟ ਤੇ ਹੀ ਨਹੀਂ ਖਹਿੜਾ ਛੱਡਦਾ ਜੀ, ਪਤਾ ਨਹੀਂ ਕੀ ਹੋਇਆ ਜੀ।
ਤੇਰਾ ਕੀ ਨਾਮ ਆ? ਹੈ, ਤੇਰਾ ਨਾਂ ਕੀ ਆ?
ਬਹੁਤ ਜ਼ਿਆਦਾ ਜੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ।
ਤੁਹਾਡੇ ਨਾਂ ਨੂੰ ਲੀਕ ਲਾਈ ਜਾਂਦਾ ਜੀ।
ਮਾੜੀ ਗੱਲ ਆ ਯਾਰ, ਤੂੰ ਤਾਂ ਭਰਾ ਦੇ ਨਾਂ ਨੂੰ ਵੀ ਬੇਇੱਜ਼ਤੀ ਕਰੀ ਜਾਂਦਾ ਯਾਰ। ਹੈਂ?
ਕਿਸੇ ਦਾ ਸਕਾ ਨਹੀਂ ਜਮਾਂ ਵੀ, ਭੈਣ ਭਰਾ ਦਾ ਨਾਂ ਆਪਦਾ ਮੇਲਣ, ਕੋਈ ਰਿਸ਼ਤੇਦਾਰ ਦਾ ਸਾਨੂੰ ਗਾਲਾਂ ਕੱਢ।
ਨਹੀਂ ਮਾਂ, ਕੋਈ ਨਾ, ਆਪਾਂ ਕਰਦੇ ਆ ਨਾ ਗੱਲ, ਇਹ ਜਾਣ ਕੇ ਨਹੀਂ ਕਰਦਾ, ਇਹਦੀ ਵੀ ਮਜਬੂਰੀ ਆ ਮਾਂ, ਹਨਾ।
ਮੈਂ ਤਾਂ ਦੁਖੀ ਹੋਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਇਸ ਗੁਰੂ ਕੇ ਲੰਗਰਾਂ ਦੇ ਵਿੱਚ, ਕੈਂਪ ਦੇ ਵਿੱਚ, ਇੱਕ ਤਾਂ ਠੰਡ ਕਰਕੇ ਇੱਕ ਮੌਸਮ ਉਸ ਤਰ੍ਹਾਂ ਦਾ ਵਾ, ਤੇ ਇੱਕ ਪੰਜਾਬ ਬੰਦ ਸੀ ਕੱਲ, ਤੇ ਸੰਗਤ ਬਹੁਤ ਘੱਟ ਆਈ ਆ ਉਸ ਹਿਸਾਬ ਨਾਲ, ਪਰ ਹੌਲੀ ਹੌਲੀ ਕਰਕੇ ਆਈ ਜਾਂਦੇ ਆ, ਭੈਣ ਭਰਾ ਪਹੁੰਚੀ ਜਾਂਦੇ ਆ। ਤੇ ਜਿਵੇਂ ਜਿਵੇਂ ਆਉਣਗੇ ਭੈਣ ਭਰਾ, ਤੁਹਾਡੇ ਨਾਲ ਵੀ ਸਾਂਝ ਪਵਾਵਾਂਗੇ। ਤੇ ਇਧਰਲੇ ਪਾਸੇ ਸਾਡੇ ਦਵਾਈਆਂ ਜਿਹੜੀਆਂ ਵੰਡੀਆਂ ਜਾਂਦੀਆਂ, ਉਹ ਸਾਡੇ ਟੀਮ ਮੈਂਬਰ ਕੰਮ ਕਰਦੇ ਨੇ। ਇੱਧਰ ਜਿੱਥੇ ਦਵਾਈਆਂ ਕੱਢੀਆਂ ਜਾਣੀਆਂ, ਮੈਡੀਕਲ ਦੁਕਾਨਾਂ ਨੇ ਸਾਡੀਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਕਰਨ ਜੀ। ਇਹ ਵੰਡਦੇ ਨੇ ਵੀਰ ਦਵਾਈਆਂ, ਇਹਨਾਂ ਨੇ ਪੈਕ ਕਰਨੀਆਂ ਸਾਰੀਆਂ ਦਵਾਈਆਂ, ਸਾਰਿਆਂ ਨੇ ਪੈਕ ਕਰ ਕਰਕੇ ਦਵਾਈਆਂ ਲਿਫਾਫਿਆਂ 'ਚ ਪਾ ਪਾ ਕੇ ਇਹਨਾਂ ਨੇ ਅੱਜ ਦੁਪਹਿਰੇ ਦੋ ਢਾਈ ਵਜੇ ਤੱਕ ਸਾਰਿਆਂ ਨੂੰ ਦਵਾਈਆਂ ਵੰਡ ਦਿੱਤੀਆਂ ਜਾਣਗੀਆਂ। ਭਰੀਆਂ ਖੜੀਆਂ। ਕੌਣ ਆ ਰਿਹਾ ਕਾਕੇ?
ਉਹ ਡੈੱਡ ਬੋਡੀ ਲੈਣੇ ਬਾਪੂ ਜੀ ਦੀ।
ਹਰਬੰਸ ਸਿੰਘ ਜੀ ਦੀ। ਇੱਕ ਬਾਪੂ ਹਰਬੰਸ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿੰਡ ਭਾਰਾਪੁਰ ਤੋਂ ਲੈ ਕੇ ਆਏ ਸੀਗੇ ਨਵਾਂ ਸ਼ਹਿਰ ਤੋਂ, ਉਹ ਚੜ੍ਹਾਈ ਕਰ ਗਏ ਸੀ। ਦੇਖੋ ਬਾਪੂ ਹਰਬੰਸ ਸਿੰਘ ਜੀ ਦੀ ਕੁਰਬਾਨੀ ਕਿੱਡੀ ਸੀ। ਉਹ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ, ਬਾਪੂ ਜੀ ਉਦੋਂ ਉੱਨੀ ਸੌ ਤੇਤੀ ਤੁੱਤੀ ਦਾ ਉਹਨਾਂ ਦਾ ਜਨਮ ਸੀਗਾ ਤੇ ਚੌਦਾਂ ਤੇਰਾਂ ਚੌਦਾਂ ਸਾਲਾਂ ਦੇ ਸੀਗੇ ਉਦੋਂ ਪਾਕਿਸਤਾਨ ਤੋਂ ਆਏ। ਇੱਥੇ ਆ ਕੇ ਬਾਪੂ ਜੀ ਨੇ ਆਪਣੀ ਜ਼ਿੰਦਗੀ ਹੈ ਜਿਹੜੀ ਧਰਮ ਦੇ ਲੇਖੇ ਲਾਈ, ਕੌਮ ਦੇ ਲੇਖੇ ਲਾਈ। ਵਿਆਹ ਨਹੀਂ ਕਰਾਇਆ ਪਹਿਲਾਂ ਸਾਰੀ ਉਮਰ। ਬਾਪੂ ਜੀ ਨੇ ਧਰਮ ਯੁੱਧ ਦੇ ਮੋਰਚੇ 'ਚ ਜੇਲ੍ਹਾਂ ਕੱਟੀਆਂ। ਬਾਪੂ ਜੀ ਨੇ ਪੰਜਾਬੀ ਬੋਲਦੇ ਸੂਬੇ ਲਈ ਜੇਲ੍ਹਾਂ ਕੱਟੀਆਂ। ਆ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਅੱਜ ਨਹੀਂ ਇਸ ਦੁਨੀਆ ਤੇ ਰਹੇ, ਉਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਜੀਵਨ ਕੱਟਿਆ ਬਹੁਤ ਲੰਬਾ ਸਮਾਂ। ਬਾਪੂ ਜੀ ਦੇ ਕੋਲ ਜਦੋਂ ਅਸੀਂ ਪਹੁੰਚੇ, ਗੁਰਦੁਆਰਾ ਸਾਹਿਬ ਦੇ ਵਿੱਚ ਪਏ ਸੀ, ਪਿੰਡ ਦੇ ਗੁਰੂ ਘਰ ਦੇ ਵਿੱਚ ਹੀ, ਤੇ ਉਸੇ ਪਿੰਡ ਦੇ ਬਾਪੂ ਜੀ ਦਸ ਸਾਲ ਸਰਪੰਚ ਰਹੇ। ਉਸੇ ਪਿੰਡ ਦੇ ਵਿੱਚ ਪਏ, ਜਿੱਥੇ ਦਸ ਸਾਲ ਸਰਪੰਚੀ ਕੀਤੀ, ਲਵਾਰਸਾਂ ਵਾਂਗ ਪਏ ਸੀ। ਉੱਥੇ ਹੀ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਭਰਾ, ਭਤੀਜੇ, ਕੋਈ ਹੋਰ ਮਾਮੇ, ਭੂਆ ਦੇ, ਮਾਸੀ ਦੇ ਪੁੱਤ, ਕੋਈ ਰਿਸ਼ਤੇਦਾਰ ਬਾਪੂ ਦੀ ਮਦਦ ਲਈ ਅੱਗੇ ਨਹੀਂ ਬੌੜਿਆ। ਤੇ ਬਾਪੂ ਜੀ ਦੀ ਸੇਵਾ ਦੇ ਵਿੱਚ ਪਿੰਡ ਦੇ ਕੁਝ ਲੋਕ ਜ਼ਰੂਰ ਆਪਣਾ ਫਰਜ਼ ਨਿਭਾ ਰਹੇ ਸੀ, ਪਰ ਪਿੰਡ ਦੇ ਲੋਕ ਇੱਕ ਸੀਮਤ ਸਮਰੱਥਾ ਤੱਕ ਹੀ ਮਦਦ ਕਰ ਸਕਦੇ ਹੁੰਦੇ ਆ। ਫਿਰ ਸਾਨੂੰ ਜਦੋਂ ਫੋਨ ਆਇਆ, ਸਤਨਾਮ ਸਿੰਘ ਜੀ ਨੇ ਵੀਡੀਓ ਬਣਾ ਕੇ ਭੇਜੀ ਵੀ ਸਾਡੇ ਪਿੰਡ ਦੇ ਸਭ ਤੋਂ ਉਮਰ ਦਰਾਜ ਬਜ਼ੁਰਗ ਨੇ, ਤਰਾਨਵੇਂ ਚੁਰਾਨਵੇਂ ਸਾਲ ਦੀ ਉਮਰ ਆ, ਬਾਕੀ ਕੋਈ ਵੀ ਸਾਡੇ ਪਿੰਡ 'ਚ ਇੰਨੀ ਉਮਰ ਦਾ ਬਜ਼ੁਰਗ ਨਹੀਂ ਹੈਗਾ। ਫਿਰ ਉਹਨਾਂ ਨੇ ਦੱਸਿਆ ਵੀ ਇਹ ਬਲਾਚੌਰ ਮਿਊਨਿਸਪਲ ਕਮੇਟੀ ਦੇ ਚੇਅਰਮੈਨ ਰਹੇ ਪੰਜ ਸਾਲ। ਫਿਰ ਉਹਨਾਂ ਨੇ ਦੱਸਿਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ ਰਹੇ ਉਹ। ਫਿਰ ਉਹਨਾਂ ਨੇ ਦੱਸਿਆ ਸਾਡੇ ਪਿੰਡ ਦੇ ਦਸ ਸਾਲ ਸਰਪੰਚ ਰਹੇ। ਫਿਰ ਬਾਪੂ ਜੀ ਨੂੰ ਮਿਲੇ, ਬਾਪੂ ਜੀ ਨੇ ਦੱਸਿਆ ਵੀ ਲੁਧਿਆਣੇ ਸੈਂਟਰਲ ਜੇਲ੍ਹ ਦੇ ਵਿੱਚ ਮੈਂ ਦੋ ਕਿੰਨੇ ਦੱਸਦੇ ਸੀ, ਦੋ ਸਾਲ ਜਾਂ ਕਿੰਨਾ ਸਜ਼ਾ ਕੱਟੀ ਧਰਮ ਯੁੱਧ ਦੇ ਮੋਰਚੇ ਦੀ। ਫਿਰ ਪੰਜਾਬੀ ਬੋਲਦੇ ਸੂਬੇ ਲਈ ਜੇਲ੍ਹ ਕੱਟੀ। ਫਿਰ ਦੱਸਦੇ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ 'ਚ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ। ਐਸੀਆਂ ਰੂਹਾਂ ਲਵਾਰਸ, ਐਸੀਆਂ ਰੂਹਾਂ ਦੇ ਆਪਣੇ ਵੀ ਉਹਨਾਂ ਨਾਲ ਨਹੀਂ ਖੜਦੇ। ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ। ਫਿਰ ਬਾਪੂ ਜੀ ਨੂੰ ਇੱਥੇ ਲੈ ਕੇ ਆਏ, ਬਾਪੂ ਜੀ ਦੀ ਸੇਵਾ ਸ਼ੁਰੂ ਹੋਈ। ਸਰੀਰ ਬਜ਼ੁਰਗ ਸੀ, ਕਮਜ਼ੋਰ ਸੀ ਬਹੁਤ। ਤੇ ਪਰਸੋਂ ਬਾਪੂ ਜੀ ਚੜ੍ਹਾਈ ਕਰ ਗਏ ਉਨੱਤੀ ਤਰੀਕ ਨੂੰ, ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਅੱਜ ਉਹਨਾਂ ਦੇ ਪਿੰਡ ਤੋਂ ਪਤਵੰਤੇ ਸੱਜਣ ਉਹਨਾਂ ਦੀ ਪਾਰਥਿਕ ਸਰੀਰ ਨੂੰ ਲੈਣ ਸਾਡੇ ਕੋਲੇ ਪਹੁੰਚ ਰਹੇ ਨੇ। ਉਹਨਾਂ ਦੀ ਅੰਤਮ ਸੰਸਕਾਰ ਆ ਜਿਹੜੀ ਉਹ ਉੱਥੇ ਪਿੰਡ ਭਰਾਪੁਰ ਕੀਤਾ ਜਾਊ।
ਸਤਿ ਸ੍ਰੀ ਅਕਾਲ ਬੁਲਾ
ਹਾਂਜੀ, ਸਤਿ ਸ੍ਰੀ ਅਕਾਲ। ਕਿਵੇਂ ਆ ਪੁੱਤ, ਠੀਕ ਆ? ਕਿਵੇਂ ਮੈਂ ਹੁਣ ਇਹ ਇਹਦਾ ਨਾਜੀਆ ਨਾ ਨਾ ਨਾਜੀਆ ਨਾਜੀਆ
ਹੁਣ ਕੁਛ ਫਰਕ ਆ। ਹਾਂ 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 ਹੁਣ ਤਾਂ ਫਰਕ ਆ, ਊਂ ਕਿਤੇ ਕਿਤੇ ਕਰਦੀ ਆ ਇਹ ਸਾਹ।
ਕੋਈ ਨਾ, ਅੱਗੇ ਨਾਲ ਤਾਂ ਬਹੁਤ ਫਰਕ ਆ ਨਾ।
ਹਾਂ, ਸਾਹ ਨਹੀਂ ਕਰਨਾ।
ਚਲੋ ਬਹੁਤ ਚੰਗੀ ਗੱਲ ਆ ਮਾਂ, ਬਹੁਤ ਚੰਗੀ ਗੱਲ ਆ। ਜਿਉਂਦੀ ਵਸਦੀ ਰਹੇ।
ਸਾਹ ਨਿਕਲ ਜਾਂਦਾ ਰਾਤ ਨੂੰ ਵਿੱਚ ਵਿੱਚ ਹਾਂ।
ਬਾਥਰੂਮ ਨਿਕਲ ਜਾਂਦਾ? ਕੋਈ ਨਾ, ਡਾਕਟਰ ਨੂੰ ਦੱਸਿਓ, ਡਾਕਟਰ ਦਵਾਈ ਦੇਣਗੇ ਕੋਈ। ਹਾਂਜੀ, ਬਸ ਇੰਨੀਆਂ ਕੀ ਸਾਡੀਆਂ ਤੁਹਾਡੇ ਨਾਲ ਜਾਣਕਾਰੀਆਂ ਸੀ। ਸਤਿ ਸ੍ਰੀ ਅਕਾਲ ਵੀਰ ਜੀ। ਤੇ ਲਾਈਨਾਂ ਦੇ ਵਿੱਚ ਖੜੇ ਸਾਡੇ ਭੈਣ ਭਰਾਵਾਂ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ ਅਰਦਾਸ ਕਰਿਓ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਇਹ ਵੀਹ ਸੌ ਚੌਵੀ ਦਾ ਆਖਰੀ ਕੈਂਪ ਆ। ਹੁਣ ਆਪਾਂ ਨਵੇਂ ਸਾਲ ਤੇ ਮਿਲਾਂਗੇ। ਅਗਲਾ ਕੈਂਪ ਸਾਡਾ ਚੌਦਾਂ ਤਰੀਕ ਦਾ ਵਾ, ਚੌਦਾਂ ਜਨਵਰੀ ਵੀਹ ਸੌ ਪੱਚੀ, ਤੇ ਚੌਦਾਂ ਜਨਵਰੀ ਵੀਹ ਸੌ ਪੱਚੀ ਵਾਲੇ ਦਿਨ ਤੁਹਾਡੇ ਨਾਲ ਫੇਰ ਮੁਲਾਕਾਤ ਹੋਊਗੀ ਇਹਨਾਂ ਸਾਰੇ ਸਾਡੇ ਬਾਪੂ ਬਜ਼ੁਰਗਾਂ ਤੇ ਪਰਿਵਾਰਕ ਮੈਂਬਰਾਂ ਦੇ ਨਾਲ। ਬਾਕੀ ਤਾਂ ਆਪਾਂ ਅਕਸਰ ਮਿਲਦੇ ਹੀ ਰਹਾਂਗੇ, ਪਰ ਚੌਦਾਂ ਤਰੀਕ ਨੂੰ ਇਸ ਕੈਂਪ ਦੀ, ਗੁਰੂ ਕੇ ਲੰਗਰਾਂ ਦੀ ਦੁਬਾਰਾ ਫੇਰ ਆਪਾਂ ਨੂੰ ਮਹਾਰਾਜ ਸੇਵਾ ਬਖਸ਼ਣ ਤੇ ਆਪਾਂ ਚੌਦਾਂ ਤਰੀਕ ਵਾਲੇ ਦਿਨ ਮਿਲ ਕੇ ਸਾਰੇ ਫੇਰ ਗੱਲਾਂ ਕਰੀਏ, ਅਰਦਾਸ ਕਰੀਏ ਉਸ ਹਰੇਕ ਮੈਂਬਰ ਲਈ ਜਿਹੜਾ ਕਿਸੇ ਨਾ ਕਿਸੇ ਦਿਮਾਗੀ ਸਮੱਸਿਆ ਦੇ ਕਾਰਨ ਉਹ ਸਮੱਸ ਜੂਝ ਰਿਹਾ ਵਾ, ਤੇ ਉਹ ਤੰਦਰੁਸਤ ਹੋਣ, ਤਕੜੇ ਹੋਣ, ਚੜ੍ਹਦੀ ਕਲਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਪੂ ਜੀ, ਕਿਵੇਂ ਹੋ? ਹਾਂਜੀ ਖਾਲਸਾ ਜੀ, ਠੀਕ ਹੋ?
ਅਠਾਰਾਂ ਉੱਨੀ ਸਾਲ ਦੀ ਉਮਰ ਬਈ, ਬਹੁਤ ਥੋੜ੍ਹੀ ਬੁੱਧ ਕੁਛ ਘੱਟ ਹੈ ਜੀ ਮਾੜੀ।
ਅੱਛਾ ਜੀ, ਕੋਈ ਨਾ, ਮਹਾਰਾਜ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ।